ਦੇ ਖਿਲਾਫ ਹੀ ਚੱਲਦੀਆਂ। ਭਾਵੇਂ ਸੁਪਰੀਮ ਕੋਰਟ 'ਚ ਉਹਨੇ ਐਫੀਡੇਵਿਟ ਦਿੱਤਾ ਹੈ ਕਿ ਪੰਜਾਬ ਦਾ ਪਾਣੀ ਦਿੱਲੀ ਭੇਜਿਆ ਜਾਏ, ਆਪਣਾ ਦਿੱਲੀ ਦਿੱਤਾ ਜਾਏ। ਇਹਨੇ ਥਰਮਲ ਪਲਾਂਟ ਬੰਦ ਕਰਨ ਦਾ ਸੁਪਰੀਮ ਕੋਰਟ 'ਚ ਐਫੀਡੇਵਿਟ ਦਿੱਤਾ, ਪੰਜਾਬ ਦੇ ਥਰਮਲ ਪਲਾਂਟ ਬੰਦ ਕਰੋ, ਕਿਸਾਨਾਂ ਨੂੰ ਪਰਾਲੀ ਸਾੜਨ ਦੇ ਪਰਚੇ ਦਿਓ। ਤੇ ਜਿਹੜਾ ਹੁਣ ਜਿਹੜਾ ਬੰਦੀ ਸਿੱਖਾਂ ਦੀ ਰਿਹਾਈ ਹੈ, ਹੁਣ ਦੇਖੋ ਇੱਕ ਇਨਸਾਨ ਆਪਣੀ ਕੈਦ ਪੂਰੀ ਕਰ ਗਿਆ ਤੇ ਪਰ ਉਹਨੂੰ ਛੱਡ ਨਹੀਂ ਰਹੇ। ਤਿੰਨ ਵਾਰ ਸਾਡੇ ਸਾਰਿਆਂ ਨੇ ਰਿਕਮੈਂਡ ਕੀਤਾ, ਤੁਹਾਡੇ ਸਾਰੇ ਅਫਸਰਾਂ ਨੇ ਰਿਕਮੈਂਡ ਕੀਤਾ ਹੈ ਪਰ ਉਹਨਾਂ ਨੇ ਉਹ ਛੱਡੇ ਨਹੀਂ।
ਜੀ,
ਸੋ ਇਹਦੀ ਪਾਲਿਸੀ ਬੜੀ ਦੋਗਲੀ ਪਾਲਿਸੀ ਹੈ, ਕਹਿੰਦਾ ਕੁਛ ਹੈ ਕੇਜਰੀਵਾਲ, ਕਰਦਾ ਕੁਛ ਹੈ। ਹੁਣ ਵੀ ਤੁਸੀਂ ਦੇਖ ਲਓ ਕੰਧਾਂ ਤੇ ਕੀ ਲਿਖਿਆ, ਕੇਜਰੀਵਾਲ ਨੂੰ ਮੌਕਾ ਦਿਓ, ਕੀ ਉਹ ਪੋਸਟਰ ਚੇਂਜ ਕਰੂਗਾ? ਜਦੋਂ ਭਗਵੰਤ ਮਾਨ ਸੀਐਮ ਹੈ, ਮੈਂ ਉਹਨਾਂ ਦੀ ਇੰਟਰਵਿਊ ਦੇਖੀ ਹੈ, ਭਗਵੰਤ ਮਾਨ ਨੂੰ ਤਾਂ ਬੋਲਣ ਨਹੀਂ ਦਿੰਦੇ। ਸਾਰਾ ਕੁਛ ਹੀ ਕੇਜਰੀਵਾਲ ਕਹਿੰਦਾ ਮੈਂ ਆਹ ਕਰੂੰਗਾ, ਕੇਜਰੀਵਾਲ ਆਹ ਕਰੂੰਗਾ। ਕੀ ਮੁੱਖ ਮੰਤਰੀ ਕੇਜਰੀਵਾਲ ਡਿਫੈਕਟੋ ਬਣੂਗਾ? ਕੀ ਭਗਵੰਤ ਮਾਨ ਨੂੰ ਕੁਛ ਕੀ ਆਪਣਾ ਅੱਗੇ ਮੋਹਰਾ ਰੱਖਿਆ? ਕੀ ਹੁਣ ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਤੋਂ ਪੁੱਛਣਾ ਚਾਹੁੰਦੀ ਹੈ ਕਿ ਪੰਜਾਬ ਦੀ ਜਨਤਾ ਕੇਜਰੀਵਾਲ ਤੇ ਵਿਸ਼ਵਾਸ ਕਰੇ ਜਾਂ ਭਗਵੰਤ ਮਾਨ ਤੇ ਵਿਸ਼ਵਾਸ ਕਰੇ? ਕਿਉਂਕਿ ਪੋਸਟਰ ਲੱਗੇ ਆ ਉੱਥੇ ਕੇਜਰੀਵਾਲ ਦੇ ਲੱਗੇ ਆ, ਭਗਵੰਤ ਮਾਨ ਦੀ ਤਾਂ ਫੋਟੋ ਵੀ ਹੈ ਨਹੀਂ। ਸੋ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਉਣ ਵਾਸਤੇ ਕੇਜਰੀਵਾਲ ਲੱਗਿਆ ਹੈ। ਪੰਜਾਬ ਦੀ ਜਨਤਾ ਹੁਣ ਬੇਵਕੂਫ ਨਹੀਂ ਬਣੂਗੀ। ਤੇ ਮੈਂ ਫਿਰ ਤੋਂ ਸਵਾਲ ਪੁੱਛਦਾ ਕੇਜਰੀਵਾਲ ਨੂੰ ਤੇ ਆਮ ਆਦਮੀ ਪਾਰਟੀ ਨੂੰ, ਤੁਸੀਂ ਦੱਸੋ ਪੰਜਾਬ ਦੀ ਜਨਤਾ ਕਿਹਦੇ ਤੇ ਵਿਸ਼ਵਾਸ ਰੱਖੇ? ਜਿਹੜਾ ਉਹਨੇ ਕੰਧਾਂ ਤੇ ਲਾਇਆ ਪੋਸਟਰ ਹੈ, ਕਿ ਇਕੱਲਾ ਕੇਜਰੀਵਾਲ ਜਾਂ ਭਗਵੰਤ ਮਾਨ, ਦੋਨਾਂ ਚੋਂ ਦੱਸੇ ਕਿਹਦਾ ਰੱਖੇ? ਜੇ ਉਹ ਕਹਿੰਦੇ ਭਗਵੰਤ ਮਾਨ ਤੇ ਫਿਰ ਕੇਜਰੀਵਾਲ ਦਾ ਪੋਸਟਰ ਵਾਪਸ ਲੈਣਗੇ। ਆ ਇੱਕ ਦੋਗਲੀ ਪਾਰਟੀ ਹੈ, ਦਿੱਲੀ ਵਿੱਚ ਤੇ ਪੰਜਾਬ ਵਿੱਚ ਫਰਕ ਫਰਕ ਬਿਆਨ ਦਿੰਦੀ ਹੈ, ਦੂਜੇ ਸੂਬਿਆਂ ਜਾ ਕੇ ਹੋਰ ਫਰਕ ਬਿਆਨ ਦਿੰਦੇ ਆ।
ਪਰ ਸਰ, ਸਰਵੇ ਤਾਂ ਫਿਰ ਵੀ ਦੱਸਦੇ ਆਪ ਪਾਰਟੀ ਦੇ ਜੀ।
ਸਰਵੇ ਆਮ ਆਦਮੀ ਪਾਰਟੀ ਦਾ 850 ਕਰੋੜ ਦਾ ਬਜਟ ਰੱਖਿਆ ਉਹਨਾਂ ਨੇ ਦਿੱਲੀ ਸਰਕਾਰ ਦਾ। ਆ ਜਿਹੜੇ ਸਰਵੇ ਹੋ ਰਹੇ ਹੈ, ਆ ਜਿਹੜੇ ਟੀਵੀ ਦੀ ਐਡਸ ਹੈ, ਪਿਛਲੇ 1.5 ਸਾਲ ਤੋਂ ਕੇਜਰੀਵਾਲ ਨੇ ਦਿੱਲੀ ਦੇ ਲੋਕਾਂ ਦਾ ਪੈਸਾ ਗੋਆ ਇਲੈਕਸ਼ਨ ਵਾਸਤੇ, ਮਹਾਰਾਸ਼ਟਰ ਇਲੈਕਸ਼ਨ ਵਾਸਤੇ, ਛੱਤੀਸਗੜ੍ਹ ਇਲੈਕਸ਼ਨ ਵਾਸਤੇ ਤੇ ਪੰਜਾਬ ਇਲੈਕਸ਼ਨ ਵਾਸਤੇ, ਜਿੰਨੇ ਤੁਸੀਂ ਦੇਖੋਗੇ ਸਰਵੇ ਸਾਰਿਆਂ ਨੂੰ ਇਹ ਕੰਪਨੀਆਂ ਜਿੰਨੇ ਚੈਨਲਾਂ ਨੂੰ ਇਹਨਾਂ ਨੇ 20-20 ਕਰੋੜ, 30-30 ਕਰੋੜ ਰੁਪਇਆ ਦਿੱਤਾ ਹੈ। ਕੀ ਦਿੱਤਾ ਹੈ? ਇਹ ਦੋ ਸਰਵੇ ਦਿਖਾਉਣੇ ਤੁਸੀਂ ਸਾਨੂੰ, ਬਾਕੀ ਤੁਹਾਡੀ ਐਡ ਵਾਸਤੇ ਹੈ। ਤੇ ਤੁਸੀਂ ਦੇਖਿਆ ਹੋਣਾ ਪਿਛਲੀ ਵਾਰ ਵੀ ਕਰਾਇਆ ਸੀ ਇਹਨਾਂ ਨੇ ਸੀ ਵੋਟਰ ਤੋਂ 100 ਸੀਟਾਂ ਕਹੀਆਂ ਸੀ ਤੇ ਆਈਆਂ ਕਿੰਨੀਆਂ। ਸੋ ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਨਾ ਚਾਹਣਾ, ਆ ਸਾਰੇ ਸਰਵੇ ਆ ਪੇਡ ਸਰਵੇ ਹੈ, ਪੈਸੇ ਨਾਲ ਆ ਕਰਾਏ ਜਾ ਰਹੇ ਹੈ। ਤੋ ਇਸ ਕਰਕੇ ਤੁਸੀਂ ਇਹਨਾਂ ਦਾ ਵਿਸ਼ਵਾਸ ਕਰਨ ਦੀ ਲੋੜ ਨਹੀਂ। ਪੰਜਾਬ ਵਿੱਚ ਜੋ ਹਾਲਾਤ ਹੈ, ਕਲੀਨ ਸਵੀਪ ਸ਼੍ਰੋਮਣੀ ਅਕਾਲੀ ਦਲ ਦੀ ਹੈ ਤੇ ਮੈਂ ਗਰੰਟੀ ਨਾਲ ਕਹਿ ਸਕਦਾ ਕੇਜਰੀਵਾਲ ਦੀ ਪਾਰਟੀ ਨੂੰ ਮੈਨੂੰ ਲੱਗਦਾ 10 ਸੀਟਾਂ ਨਹੀਂ ਪੂਰੀਆਂ ਹੋਣੀਆਂ, ਸਿੰਗਲ ਡਿਜਿਟ ਤੇ ਰਹੂਗੀ। ਤੇ ਕਾਂਗਰਸ ਦਾ ਤੁਹਾਨੂੰ ਪਤਾ ਹੀ ਬੁਰਾ ਹਾਲ ਕਿੰਨਾ ਹੈ।
ਭਗਵੰਤ ਮਾਨ ਨੂੰ ਕਿੱਡਾ ਕੁ ਸੀਐਮ ਦਾ ਜਿਹੜਾ ਤੁਸੀਂ ਚਿਹਰਾ ਉਹਨਾਂ ਨੇ ਬਣਾਇਆ, ਤੁਸੀਂ ਕੀ ਉਹਨਾਂ ਨੂੰ ਕਿੰਨਾ ਕੁ ਸਮਝਦੇ ਹੋ ਵੀ ਕਿੱਡਾ ਕੁ ਲੋਕਾਂ ਦੇ?
ਭਗਵੰਤ ਮਾਨ ਦਾ ਵਿਜ਼ਨ ਕੀ ਹੈ? ਭਗਵੰਤ ਮਾਨ ਦਾ ਐਕਸਪੀਰੀਅੰਸ ਕੀ ਹੈ? ਜਿਹੜੇ ਐਮਪੀ ਨਾਲ ਬਹਿੰਦੇ ਸੀ ਪਾਰਲੀਮੈਂਟ 'ਚ, ਉਹ ਕਹਿੰਦੇ ਐਮਪੀ ਭਗਵੰਤ ਮਾਨ ਸਾਡੇ ਨਾਲ ਨਾ ਬੈਠੇ ਕਿਉਂਕਿ ਸ਼ਰਾਬ ਦਾ ਡੱਕਿਆ ਰਹਿੰਦਾ ਹੈ। ਜਿਹੜਾ ਲੀਡਰ ਪਾਰਲੀਮੈਂਟ ਵਰਗੀ ਪਵਿੱਤਰ ਜਗ੍ਹਾ 'ਚ ਸ਼ਰਾਬ ਪੀ ਕੇ ਜਾਏ, ਉਹ ਪੰਜਾਬ ਦਾ ਕਿਵੇਂ ਫੇਸ ਬਣ ਸਕਦਾ ਹੈ? ਜਿਹੜਾ ਸ਼ਰਾਬ ਪੀ ਕੇ ਗੁਰੂ ਘਰ ਜਾਏ, ਤੂੰ ਦੇਖਿਆ ਨਾ ਕਈ ਗੁਰੂ ਘਰਾਂ ਵਿੱਚ, ਸਮਾਗਮਾਂ ਵਿੱਚ ਭਗਵੰਤ ਮਾਨ ਸ਼ਰਾਬ ਪੀ ਕੇ ਗਿਆ ਤੇ ਸੰਗਤ ਨੇ ਉਹਨੂੰ ਬਾਹਰ ਕੱਢਿਆ। ਸੋ ਜੇ ਕੀ ਤੇ ਨਾਲੇ ਹੋਰ ਵੀ ਗੱਲ ਹੈ, ਭਗਵੰਤ ਮਾਨ ਕੇਜਰੀਵਾਲ ਨੇ ਪੂਰੇ ਪੰਜਾਬ ਲੱਭਿਆ, ਬੜੇ ਚੀਫ ਮਿਨਿਸਟਰ ਫੇਸ ਬਣਾਉਣ ਦੀ ਕੋਸ਼ਿਸ਼ ਕਰੇ, ਕਿਤੇ ਰਾਜੇਵਾਲ ਦੇ ਮਗਰ, ਕਿਸੇ ਕਿਸੇ ਦੇ ਮਗਰ, ਕਿਸੇ ਕਿਸੇ ਦੇ ਮਗਰ। ਜਦੋਂ ਸਾਰਿਆਂ ਨੇ ਨਾ ਕਰਤੀ, ਫਿਰ ਅਖੀਰ ਚ ਉਹਨੇ ਆ ਕੇ ਭਗਵੰਤ ਮਾਨ ਨੂੰ ਖੜਾ ਕੀਤਾ। ਹੁਣ ਭਗਵੰਤ ਮਾਨ, ਤੂੰ ਮੈਨੂੰ ਕੋਈ ਦੱਸ ਰਿਹਾ ਸੀ ਅਖਬਾਰ ਵਾਲਾ ਕਿ ਜਦੋਂ ਐਲਾਨ ਕੀਤਾ 2 ਦਿਨ ਦਿਖਾਈ ਨਹੀਂ ਦਿੱਤਾ, ਕਿਉਂਕਿ ਇੰਨੀ ਸ਼ਰਾਬ ਪੀ ਲਈ ਹੁਣ ਨਸ਼ੇ 'ਚ ਕਿ 2 ਦਿਨ ਫਿਰ ਤੋਂ ਨਹੀਂ ਨਿਕਲੇ ਆਪਣੇ ਘਰੋਂ।
ਸਰ, ਮੁਹੰਮਦ ਮੁਸਤਫਾ ਦੇ ਵੀਡੀਓ ਵਾਇਰਲ ਚੱਲ ਰਿਹਾ ਮਲੇਰਕੋਟਲਾ 'ਚ, ਜਿਹੜਾ ਉਹਨੇ ਕਿਹਾ ਕਿ ਆਪ ਪਾਰਟੀ ਵਾਲੇ ਜੇ ਨੁੱਕੜ ਸਾਡੇ ਸ਼ਰਾਰਤ ਕਰਾਂਗੇ, ਅਸੀਂ ਘਰ ਘਰ 'ਚ ਖਲਲ ਪਾਵਾਂਗੇ ਤੇ ਅਸੀਂ ਉਹਨਾਂ ਝਾੜੂ ਨਾਲ ਪਟਾਈ ਕਰਾਂਗੇ ਵਰਕਰਾਂ ਦੀ।
ਦੇਖੋ, ਕਾਂਗਰਸ ਤੇ ਜਿਹੜੇ ਪਾਰਟੀਆਂ ਹੁਣ ਜਦੋਂ ਪੈਰਾਂ ਥੱਲੇ ਜ਼ਮੀਨ ਖਿਸਕ ਜੇ ਨਾ, ਉਹ ਘਬਰਾ ਜਾਂਦੀਆਂ। ਇੱਕੋ ਜਿੰਨੀਆਂ ਮੈਦਾਨ 'ਚ ਪਾਰਟੀਆਂ, ਇੱਕੋ ਇੱਕ ਪਾਰਟੀ ਹੈ ਜਿਹੜੀ ਸਟੇਬਲ ਹੈ, ਜਿਹਨੇ 2 ਮਹੀਨੇ ਪਹਿਲੇ ਆਪਣੇ ਉਮੀਦਵਾਰ ਵੀ ਐਲਾਨ ਕਰ ਦਿੱਤੇ, ਪਿੰਡ ਪਿੰਡ ਜਾ ਵੀ ਚੁੱਕੀ, ਘਰ ਘਰ ਜਾ ਚੁੱਕੀ, ਸ਼ਹਿਰਾਂ 'ਚ ਜਾ ਚੁੱਕੀ, ਜਿਹਦੇ 'ਚ ਕੋਈ ਬਗਾਵਤ ਨਹੀਂ ਹੈ, ਜਿਹਦੀ ਲੀਡਰਸ਼ਿਪ ਇੱਕ ਹੈ, ਕਮਾਂਡ ਸਟਰਕਚਰ ਇੱਕ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ ਬੀਐਸਪੀ ਗੱਠਜੋੜ। ਬਾਕੀ ਸਾਰਿਆਂ 'ਚ ਕਾਟੋ ਕਲੇਸ਼ ਹੈ। ਹੁਣ ਤੁਸੀਂ ਕਾਂਗਰਸ ਦਾ ਬੋਰਡ ਦੇਖਿਆ? ਉਹ ਗਾਂਧੀ ਜੀ ਦੇ ਤਿੰਨ ਬੰਦਰ ਨਹੀਂ ਹੁੰਦੇ ਸੀ, ਇੱਕ ਨੇ ਅੱਖ ਬੰਦ ਕੀਤੀ ਸੀ, ਦੂਜੇ ਕੰਨ। ਆ ਤਿੰਨੇ ਬੰਦਰ ਹੈ। ਆ ਜਿਹੜੇ ਪੋਸਟਰ ਦਿਖਾਈ, ਚੰਨੀ ਹੈ, ਜਾਖੜ ਹੈ ਤੇ ਨਵਜੋਤ ਸਿੱਧੂ ਹੈ। ਮੈਂ ਨਾ ਕਿਸੇ ਕਮਰੇ 'ਚ ਛੱਡ ਦਿਓ ਤੁਸੀਂ, ਮੈਂ ਜੁੰਡੋ ਜੁੰਡੀ ਹੋ ਜਾਣਗੇ, ਪਹਿਲਾਂ ਪੱਟ ਕੇ ਮਸਾਂ ਕੱਢਾਂਗੇ ਉਹਨਾਂ ਨੂੰ। ਸੋ ਆਹ ਹਾਲਾਤ ਹੈ। ਕੱਲੀ ਸਟੇਬਲ ਪਾਰਟੀ, ਪੰਜਾਬ ਦੀ ਪਾਰਟੀ, ਪੰਜਾਬੀਆਂ ਦੀ ਪਾਰਟੀ, ਜੋ ਪੰਜਾਬੀਆਂ ਦੀ ਆਵਾਜ਼ ਹੈ, ਪੰਜਾਬ ਵਾਸਤੇ ਲੜਦੀ ਰਹੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ, ਜਿਹਨੇ ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ, ਸ਼ਹਿਰੀ ਦੀ, ਸਾਰਿਆਂ ਦੀ ਆਵਾਜ਼ ਵਾਸਤੇ ਲੜਾਈ ਕੀਤੀ ਹੈ।
ਸਰ।